ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਹਰਿਆਣੇ ਦੇ ਵਿੱਚ ਡੱਬਵਾਲੀ ਕੋਲੇ ਪੈਂਦੇ ਪਿੰਡ ਸ਼ੇਰਗੜ੍ਹ ਨਾ ਕਰਾਹਾ ਡਿਲੀਵਰ ਕਰਾ ਰਹੇ ਆ। ਦਰਅਸਲ ਬਾਈ ਨੇ ਫੋਨ ਤੇ ਸਾਈ ਦੇ ਕੇ ਆਪਾਂ ਨੂੰ ਕਰਾਹਾ ਬੁੱਕ ਕੀਤਾ ਸੀ, ਆਪਣੀ ਵੀਡੀਓ ਦੇਖੀ ਸੀ ਬਾਈ ਨੇ। ਸੋ ਬਾਈ ਜੀ, ਜੇ ਕਰਾਹੇ ਦੇ ਸਾਈਜ਼ ਦੀ ਗੱਲ ਕਰੀਏ ਨਾ ਆਪਾਂ, ਸਾਈਜ਼ ਕਰਾਹੇ ਦਾ 8.5 ਫੁੱਟ ਕਰਾਹੇ ਦੀ ਲੰਬਾਈ ਆ ਤੇ 24 ਇੰਚੀ ਕਰਾਹੇ ਦੀ ਉਚਾਈ ਆ। ਸੋ ਬਾਈ ਨੇ ਆਪਦੇ ਟਰੈਕਟਰ ਦੇ ਅਕੋਰਡਿੰਗ ਆਪਾਂ ਤੋਂ ਇਹ ਸਾਈਜ਼ ਤਿਆਰ ਕਰਵਾਇਆ ਬਾਈ ਜੀ। ਜੇ ਇਹਦੇ ਵਿੱਚ ਵਜਨ ਦੀ ਗੱਲ ਕਰੀਏ ਆਪਾਂ, ਵਜਨ ਮਿਨੀਮਮ 1 ਕੁਇੰਟਲ 70-75 ਕਿਲੋ ਕਰਾਹੇ ਦਾ ਵਜਨ ਹੈ। ਸੋ ਇਹਦੇ ਵਿੱਚ ਸਪੈਸ਼ਲ ਛੁਰੀ ਲੱਗੀ ਹੋਈ ਆ, 2.5 ਇੰਚੀ 400 ਦੀ ਘੋੜੀ ਲੱਗੀ ਹੋਈ ਆ। ਸੋ ਬਾਈ ਜੀ, ਜੇ ਤੁਸੀਂ ਵੀ ਕਿਸੇ ਵੀ ਸਾਈਜ਼ ਦਾ, ਕਿੰਨੇ ਵੀ ਵਜਨ ਦਾ ਆਪਾਂ ਤੋਂ ਕਰਾਹਾ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ Labh singh ਕੋਟਸਮੀਰ, ਦੁਕਾਨ ਨੰਬਰ 3, ਜ਼ਿਲ੍ਹਾ ਬਠਿੰਡਾ। ਬਾਕੀ ਬਾਈ, ਤੁਸੀਂ ਕਰਾਹਾ ਬੁੱਕ ਕਰਨ ਲਈ ਸਾਨੂੰ ਸਕਰੀਨ ਤੇ ਚੱਲਦਾ ਨੰਬਰ ਆ, ਕਾਲ ਕਰ ਸਕਦੇ ਹੋ। ਤੇ ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ ਬਾਈ, ਖਾਸ ਕਰਕੇ ਦੂਰ ਦੇ ਬੰਦਿਆਂ ਤੱਕ ਜਰੂਰ ਵੀਡੀਓ ਸ਼ੇਅਰ ਹੋ ਜਾਂਦੀ ਹੈ। ਤੁਹਾਡੇ ਸ਼ੇਅਰ ਕਰਨਾ ਬੰਦੇ ਦਾ ਫਾਇਦਾ ਹੋ ਜਾਂਦਾ ਘਰ ਬੈਠੇ ਦਾ। ਸੋ ਜਰੂਰ ਸ਼ੇਅਰ ਕਰਿਆ ਕਰੋ ਬਾਈ ਵੀਡੀਓ। ਬਾਕੀ ਜਿਹੜਾ ਭਰਾ ਫੇਸਬੁੱਕ ਪੇਜ ਤੇ ਪਹਿਲੀ ਵਾਰ ਜੁੜਿਆ ਆਪਣੇ ਨਾਲ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਕਿਉਂਕਿ ਬਾਈ ਆਪਾਂ ਖੇਤੀਬਾੜੀ ਸੰਦਾਂ ਦੇ ਰਿਲੇਟਡ ਅਪਡੇਟਾਂ ਹਰ ਰੋਜ਼ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਦਿੰਦੇ ਰਹਿੰਦੇ ਆ। ਸੋ ਜਰੂਰ ਫੋਲੋ ਕਰ ਲਿਓ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ।